ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਦੇਸ਼ ਦੇ ਵਿੱਚ ਸੱਤਵੇਂ ਗੇੜ ਦੀਆਂ VOTINGਾਂ ਨੇ। ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਦੇ ਉੱਤੇ VOTING ਸ਼ੁਰੂ ਹੋ ਗਈ ਹੈ, ਜਿੱਥੇ ਆਮ ਆਵਾਮ ਹੁਮ ਹੁਮਾ ਕੇ ਵੋਟ ਕਰਨ ਪਹੁੰਚ ਰਹੀ ਹੈ, ਉੱਥੇ ਵੱਡੇ ਸਿਆਸਤਦਾਨ ਤੇ ਪੰਜਾਬ ਦੇ ਉਮੀਦਵਾਰ ਵੀ ਜਿਹੜਾ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਇਸੇ ਕੜੀ ਤਹਿਤ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਵੀ ਮੈਡੀਕਲ ਕਾਲਜ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ ਗਈ ਹੈ।
ਪਹੁੰਚ ਚੁੱਕੇ ਨੇ ਪਰਿਵਾਰ ਦੇ ਨਾਲ, ਦੇਖ ਸਕਦੇ ਹੋ।
ਪਰਿਵਾਰ ਐਕਸਾਈਟਮੈਂਟ ਲੱਗ ਰਿਹਾ ਔਰ ਛੋਟੀ ਬੱਚੀ ਵੀ ਨਾਲ ਹੈ।
ਕਿੰਨੀ ਕੁ ਐਕਸਾਈਟਮੈਂਟ ਹੈ, ਅੱਜ ਪਹਿਲੀ ਵੋਟ ਪਾਉਣ ਪਹੁੰਚੇ ਹੋ?
ਅੱਛਾ ਲੱਗ ਰਿਹਾ ਹੈ, ਹਮੇਸ਼ਾ ਹੀ ਪਾਈਦੀ ਹੈ ਤੇ
ਪਰ ਐਮਪੀ ਇਲੈਕਸ਼ਨ ਪਹਿਲੀ ਵਾਰ ਲੜ ਰਹੇ ਹੋ ਨਾ?
ਪਹਿਲੀ ਵਾਰੀ ਐਮਪੀ ਇਲੈਕਸ਼ਨ ਲੜ ਰਹੇ ਹਾਂ ਤੇ ਉਤਸ਼ਾਹ ਵਾ ਪੋਜ਼ਿਟਿਵ ਲੋਕਾਂ ਦੀ। ਮੈਂ ਮੰਦਿਰ ਵੀ ਗਿਆ, ਬੈਸਟ ਆਫ ਲੱਕ ਐ ਕਰਕੇ ਗਏ ਲੋਕੀ ਬਾਹਰ, ਘਰੋਂ ਬਾਹਰ ਨਿਕਲਦੇ ਆ ਲੋਕੀ ਖੁਸ਼ ਹੋ ਕੇ ਮਿਲੇ ਆ, ਇਹੀ ਸਾਈਨ ਹੁੰਦੇ ਪੋਜ਼ਿਟਿਵ।
ਦੇਖਦੇ ਆ ਕੀ ਕਹਿ ਰਹੇ ਨੇ। ਸ਼ਹੀਦਾਂ ਸਾਹਿਬ ਗਏ ਹੋ, ਮੰਦਿਰ ਗਏ ਹੋ,
ਸ਼ਹੀਦਾਂ ਸਾਹਿਬ ਗਿਆ, ਹਨੂੰਮਾਨ, ਬੜਾ ਹਨੂੰਮਾਨ ਮੰਦਿਰ ਗਿਆ ਦੁਰਗਿਆਣੇ ਤੇ ਭਗਵਾਨ ਦਾ ਆਸ਼ੀਰਵਾਦ ਲਿਆ।
ਇੱਕ ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਰੱਬ ਤਾਂ ਤੁਹਾਡੇ ਨਾਲ ਨਜ਼ਰ ਆ ਰਿਹਾ ਸੀ।
ਫਿਰ ਇਸ ਕੰਜਕ ਦੀ ਚਰਨ ਛੂਹ ਕੇ ਆਏ ਆ ਤੇ ਪ੍ਰਭੂ ਵਧੀਆ
ਤਾਂ ਕੀ ਲੱਗ ਕੀ ਰਿਹਾ ਮਾਹੌਲ, ਲੋਕਾਂ ਦਾ ਕੀ ਰਿਸਪੌਂਸ, ਕਿਉਂਕਿ ਇਲੈਕਸ਼ਨ ਚੋਣ ਦੇ ਦੌਰਾਨ ਹੋਰ ਔਰ ਉਸ ਤੋਂ ਬਾਅਦ?
ਲੋਕਾਂ ਦਾ ਬਹੁਤ ਵਧੀਆ। ਮੈਂ ਐਰਕੀ ਪਹਿਲੀ ਵਾਰੀ ਮਿਹਨਤ ਵੀ ਬਹੁਤ ਕੀਤੀ। ਮੇਰਾ ਖਿਆਲ ਹੈ ਮੈਂ ਤਿੰਨ ਕੈਂਡੀਡੇਟਾਂ ਨੇ ਜਿੰਨੀ ਮਿਲ ਕੇ ਕੰਪੇਨ ਨਹੀਂ ਨਾ ਕੀਤੀ, ਮੈਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਵੀ ਮੈਂ ਉਸ ਤੋਂ ਵੱਧ ਕੰਪੇਨ ਕੀਤੀ ਹੋਊਗੀ। ਸਵੇਰੇ 6 ਵਜੇ ਤੋਂ ਲੱਗ ਕੇ ਰਾਤੀ 12-12 ਵਜੇ ਤੱਕ 2 ਮਹੀਨੇ ਲਗਾਤਾਰ ਮੈਂ 4 ਘੰਟੇ ਸੁੱਤਾ ਹੋਊਂਗਾ। ਪਰ ਇਹ ਆ ਕਿ ਲੋਕਾਂ ਦਾ ਇੰਨਾ ਕੁ ਹੁੰਗਾਰਾ, ਇੰਨਾ ਪਿਆਰ, ਇੰਨਾ ਆਸ਼ੀਰਵਾਦ, ਇੰਨੀ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ ਲੋਕਾਂ ਦੀਆਂ ਪਹਿਲੀ ਵਾਰੀ।
ਇੱਕ ਜੋਸ਼ੀ ਸਾਹਿਬ, ਸਭ ਤੋਂ ਜ਼ਰੂਰੀ ਚੀਜ਼ ਇਸ ਵੇਲੇ ਇਹ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਸੀ 70% ਤੋਂ ਪਾਰ ਜਿਹੜੀ VOTING ਕਰਾਉਣੀ ਹੈ, ਲੋਕਾਂ ਦੇ ਵਿੱਚ ਹਾਲੇ ਵੀ ਉਹਨਾਂ ਉਤਸ਼ਾਹ ਨਜ਼ਰ ਨਹੀਂ ਆ ਰਿਹਾ, ਗਰਮੀ ਵੀ, ਕੀ ਕਹਿਣਾ ਚਾਹੋਗੇ?
ਲਾਸਟ ਟਾਈਮ 57% ਹੋਈ ਸੀ।
ਦੇਖੋ, ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਲੋਕਾਂ ਨੂੰ ਇਹੀ ਪ੍ਰਾਰਥਨਾ ਕਰੂੰਗਾ, ਆਪਣਾ 5 ਸਾਲ ਦਾ ਆਪਾਂ ਫਿਊਚਰ ਜਿਹੜਾ ਵਾ ਨਾ ਉਹ ਹੁੰਦਾ, ਆਪਾਂ ਫਿਰ 5 ਸਾਲ ਆਪਾਂ ਨੂੰ ਕਿੰਤੂ ਪਰੰਤੂ ਨੁਕਸ ਕੱਢਣੇ ਜਾਂ ਫਿਰ ਡਿਸਕਸ਼ਨ ਕਰਨੀ ਇਸ ਗੱਲ ਦੇ ਉੱਤੇ ਫਿਰ ਆਪਣੀ ਮਾਇਨਾ ਨਹੀਂ ਰੱਖਦੀ ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ। ਸਾਨੂੰ ਇਸ ਲੋਕਤੰਤਰ ਦੇ ਇਸ ਪਰਵ ਦਾ, ਇਹ ਉਤਸਵ ਆ, ਇਹਦਾ ਪਾਰਟ ਬਣਨਾ ਚਾਹੀਦਾ। ਆਪਣੀ ਭਾਵਨਾ ਵੋਟ ਦੇ ਰੂਪ ਦੇ ਵਿੱਚ ਉਹ ਜ਼ਰੂਰ ਕਾਸਟ ਕਰਨੀ ਚਾਹੀਦੀ ਆ ਵੀ ਮੈਂ ਕੀ ਚਾਹੁੰਦਾ ਉਹ ਬੰਦਾ, ਕਿਹੋ ਜਿਹਾ ਨੁਮਾਇੰਦਾ ਚਾਹੁੰਦਾ।
ਜੋਸ਼ੀ ਸਾਹਿਬ, ਪਹਿਲੇ ਵਿਧਾਨ ਸਭਾ ਲੜਦੇ ਰਹੇ, ਇਸ ਵਾਰ ਤੁਸੀਂ ਲੋਕ ਸਭਾ ਲੜੇ ਹੋ, ਕੀ ਅਲੱਗ ਇਸ ਤਰ੍ਹਾਂ ਦਾ ਨਜ਼ਰ ਆਇਆ ਮੁੱਦੇ?
ਨਹੀਂ, ਕੋਈ ਐਸੀ ਗੱਲ ਨਹੀਂ। ਲੋਕ ਸਭਾ ਵੀ ਆਪਣੀ ਨਹੀਂ ਤੇ ਬਹੁਤ ਸਾਰੇ ਲੋਕਾਂ ਦੀਆਂ ਲੜੀਆਂ, ਕੰਮ ਹੀ ਇਹੀ ਹੈ ਕਿੰਨੇ
ਹਾਂਜੀ।
ਜਿਸ ਤਰ੍ਹਾਂ ਤੁਸੀਂ ਨਾਅਰਾ ਦਿੱਤਾ, ਲੱਗਦਾ ਲੋਕ ਦਿਲ ਦਿਮਾਗ ਦੀ ਸੁਣਨਗੇ?
ਸਾਲਾਂ ਤੋਂ ਲਗਾਤਾਰ। ਮੈਂ ਤਾਂ ਇਹੀ ਕਿਹਾ, ਮੈਂ ਤਾਂ ਕਿਹਾ ਵਾ ਵੀ ਮਤਲਬ ਵੋਟ ਇੱਥੋਂ ਦਿਮਾਗ ਤੋਂ ਦਿਲ ਤੱਕ ਜਿਹੜੀ ਭਾਵੁਕ ਹੁੰਦਾ ਬੰਦਾ, ਵੋਟ ਬੈਂਕ ਦੇ ਰੂਪ 'ਚ ਵੋਟ ਪਾਉਂਦਾ, ਨਿਸ਼ਾਨ ਦੇ ਰੂਪ ਦੇ ਵਿੱਚ ਵੋਟ ਪਾਉਂਦਾ। ਜਦੋਂ ਬੰਦਾ ਦਿਮਾਗ ਦੀ ਸੁਣਦਾ ਨਾ, ਫਿਰ ਉਹ ਮੈਰਿਟ ਬਣਾਉਂਦਾ, ਕੀ ਚਾਹੀਦਾ ਉਹਨਾਂ ਨੂੰ, ਹੈ ਨਾ, ਕੌਣ ਅਸੈਸੇਬਲ, ਕੌਣ ਅਵੇਲੇਬਲ, ਕਿਹਦਾ ਟਰੈਕ ਰਿਕਾਰਡ ਕੰਮ ਦਾ, ਕੌਣ ਕਰੂਗਾ, ਇਹ ਸਾਰੀਆਂ ਚੀਜ਼ਾਂ ਫਿਰ ਦਿਮਾਗ 'ਤੇ ਜਦੋਂ ਜਾਂਦਾ ਨਾ ਉਦੋਂ ਹੁੰਦਾ। ਇਹ ਤੇ ਰੱਖਦੇ ਹੀ ਲੀਡਰ ਥੱਲੇ ਥੱਲੇ ਰੱਖਦੇ, ਦਿਲ ਤੱਕ ਰੱਖਦੇ ਐਸੇ ਕਰਕੇ ਕਿ ਲੋਕੀ ਦਿਮਾਗ ਤੱਕ ਜਾਣ ਹੀ ਨਾ ਤੇ ਸੋਚਣ ਹੀ ਨਾ।
ਅਤੇ ਸਾਨੂੰ ਵੋਟ ਬੈਂਕ ਦੇ ਰੂਪ ਸਾਡੇ ਜੇਬਾਂ 'ਚ ਪਏ ਰਹਿਣ ਅਤੇ ਆਉਣ, ਅਸੀਂ ਮੌਜਾਂ ਲਈਏ 5 ਸਾਲ, ਫਿਰ ਅਸੀਂ ਜੇਬ 'ਚੋਂ ਕੱਢੀਏ ਇਹਨਾਂ ਨੂੰ ਵੋਟ ਬੈਂਕ ਦੇ ਰੂਪ 'ਚ, ਟੀਕਾ ਵੋਟ ਦੇ ਰੂਪ 'ਚ, ਇਹ ਸਾਨੂੰ ਫਿਰ ਮੌਜਾਂ ਲਾਉਣ 5 ਸਾਲ, ਫਿਰ ਰੋਂਦੇ ਰਹਿਣ 5 ਸਾਲ ਅਤੇ ਫਿਰ ਅਸੀਂ ਜਿੱਤ ਕੇ ਮੌਜਾਂ ਲਈਏ। ਇਹ ਹੁਣ ਚੱਲਣਾ ਨਹੀਂ। ਐਰਕੀ ਪਹਿਲੀ ਵਾਰੀ ਮੈਨੂੰ ਫੀਲ ਹੋਇਆ ਕਿ ਲੋਕੀ ਮੈਰਿਟ ਬਣਾ ਰਹੇ ਆ। ਲੋਕੀ ਮਤਲਬ ਮੈਨੂੰ ਅੱਧੀ ਰਾਤ ਤੱਕ ਫੋਨ ਆਉਂਦੇ ਰਹੇ। ਮੈਂ ਥੋੜ੍ਹਾ ਸੌਣਾ ਚਾਹੁੰਦਾ ਸੀ, ਪਰ ਮਤਲਬ ਫਿਰ ਮੈਨੂੰ ਫੋਨ ਸਾਇਲੈਂਟ 'ਤੇ ਲਾਉਣਾ ਪਿਆ। ਅਤੇ ਉਸ ਤੋਂ ਬਾਅਦ ਮੈਂ ਸਵੇਰੇ ਜਦੋਂ ਮੰਦਰ ਜਾਣਾ ਸੀ, ਮੈਂ 5 ਵਜੇ ਉੱਠ ਕੇ ਨਹਾ ਨੂਹ ਰਿਹਾ ਸੀ, ਉਸ ਦੌਰਾਨ ਬੜੇ ਫੋਨ ਬੈਸਟ ਆਫ ਲੱਕ ਦੇ। ਸ਼ਹੀਦਾਂ ਸਾਹਿਬ ਗਿਆ, ਉਦੋਂ ਬੜੇ ਮਤਲਬ ਆਸ਼ੀਰਵਾਦ ਦੇ ਲੋਕਾਂ ਦੇ ਹੱਥ ਸਿਰ 'ਤੇ ਆਏ ਮੇਰੇ, ਲੋਕਾਂ ਨੇ ਬੈਸਟ ਵਿਸ਼ਿਜ਼ ਦਿੱਤੀਆਂ, ਗੁਰੂ ਮਹਾਰਾਜ ਦੀ ਕਿਰਪਾ ਦਾ ਆਸ਼ੀਰਵਾਦ ਦਿੱਤਾ। ਮੈਂ ਬੜਾ ਹਨੂੰਮਾਨ ਮੰਦਰ ਗਿਆ, ਉੱਥੇ ਵੀ ਲੰਘਦੇ ਆਉਂਦਿਆਂ ਵੀ best of luck, ladies gents ਸਾਰੇ। ਅਤੇ ਮੈਨੂੰ ਲੱਗਦਾ ਕਿ ਪ੍ਰਭੂ ਅੱਛਾ ਕਰ ਰਿਹਾ।
ਕੰਪੇਨ ਸਭ ਤੋਂ ਲੰਬੀ ਕੰਪੇਨ ਰਹੀ ਹੈ ਹੁਣ ਤੱਕ ਦੀ ਜਿਹੜੀ ਇਸ ਵਾਰੀ, ਲਗਭਗ 2 ਮਹੀਨੇ ਦੇ।
ਬਿਲਕੁਲ, ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਅਨਿਲ ਜੋਸ਼ੀ ਆਪਣੇ ਪਰਿਵਾਰ ਸਮੇਤ।
ਇੱਕ ਇਹ ਵੀ ਪਹਿਲੀ ਵਾਰੀ ਆ, ਮੈਂ ਤੁਹਾਨੂੰ ਕਹਾਂ, ਇਹ ਵੀ ਪਹਿਲੀ ਵਾਰੀ ਆ ਕਿ ਮਤਲਬ ਮੈਨੂੰ ਥਕਾਵਟ ਨਹੀਂ ਹੋਈ। ਮੈਂ ਇੰਨਾ ਕੰਮ ਕਰਨ ਦੇ ਬਾਵਜੂਦ ਮੈਂ ਸ਼ਾਮੀ ਜਦੋਂ ਬੰਦੇ ਡਿੱਗਣ ਢੱਠਣ ਵਾਲੇ ਹੁੰਦੇ, ਮੈਂ ਕਿਹਾ ਹੁਣ ਫੇਰ ਸ਼ੁਰੂ ਕਰੀਏ, ਉਦੋਂ ਮੈਂ ਕਹਿੰਦਾ ਨਾ ਚਲੋ ਫੇਰ ਸ਼ੁਰੂ ਕਰਦੇ ਹਾਂ ਹੁਣ ਤੋਂ। ਇਹ ਐਨਰਜੀ ਸੀ ਲੋਕਾਂ ਦੀ, ਪੋਜ਼ੀਟਿਵ ਵਾਈਬਸ ਸੀਗੀਆਂ ਜਿਹੜੀਆਂ, ਆਸ਼ੀਰਵਾਦ ਸੀ ਲੋਕਾਂ ਦਾ। ਲੋਕਾਂ ਨੇ ਜੋ ਮੈਨੂੰ ਮਤਲਬ ਬੈਸਟ ਵਿਸ਼ਿਜ਼ ਦਿੱਤੀਆਂ, ਪੋਜ਼ੀਟਿਵ ਹੱਸਦਿਆਂ ਲੋਕਾਂ ਨੇ, ਪਹਿਲਾਂ ਹੀ ਵਧਾਈ ਲੈ ਲਓ, ਇਹੀ ਕਹਿੰਦੇ ਰਹੇ, ਪਹਿਲਾਂ ਹੀ ਵਧਾਈ। ਅੱਜ ਵੀ ਮੈਨੂੰ ਵਧਾਈਆਂ ਹੀ ਦਿੱਤੀਆਂ ਲੋਕਾਂ ਨੇ। ਇਹ ਨਹੀਂ ਕਿਹਾ ਮਤਲਬ ਮੈਂ ਸ਼ਹੀਦਾਂ ਸਾਹਿਬ ਗਿਆ ਜਾਂ ਮੈਂ ਦੁਰਗਿਆਣੇ ਗਿਆ।
ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਸੰਗਰੂਰ ਦੀ, ਤਾਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਵੀ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਪਹੁੰਚੇ, ਜਿੱਥੇ ਉਹਨਾਂ ਦੀ ਪਤਨੀ ਦੇ ਵੱਲੋਂ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ।
ਰੋਲ ਜੀ ਕਰੀਏ ਜੀ। ਹਾਂ, ਵੋਟ ਅਧਿਕਾਰ ਦੀ ਵਰਤੋਂ ਕੀਤੀ।
ਰੋਲ। ਮੀਤ ਜੀ, ਅੱਜ ਉਹ ਦਿਨ ਆ ਗਿਆ, ਸਾਰਿਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਦੇ ਪਰਿਵਾਰ ਸਮੇਤ ਆਏ ਹੋ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ ਲੈ ਕੇ?
ਦੇਖੋ ਜੀ, ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਮੈਂ ਆਪਣੇ ਪਰਿਵਾਰ ਸਮੇਤ ਜਿਹੜੀ ਆਪਣੀ ਵੋਟ ਹੈ, ਮੈਂ ਉਹ ਕਾਸਟ ਜਿਹੜੀ ਹੈ ਉਹ ਕਰਕੇ ਆਇਆ। ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਜਿਹੜੀ ਹੈ ਉਹ ਕਰੂੰਗਾ ਕਿ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ, ਫਿਰਕਾ ਪ੍ਰਸਤ ਰਾਜਨੀਤੀ ਨੂੰ ਦੇਸ਼ ਚੋਂ ਰੋਕਣ ਦੇ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਘਰਾਂ ਤੋਂ ਬਾਹਰ ਨਿਕਲ ਕੇ ਆਪਾਂ ਜਿਹੜੀ ਵੋਟ ਆ ਉਹ ਆਪਣੀ ਕਾਸਟ ਕਰੀਏ। ਬਿਲਕੁਲ ਵੀ ਗਰਮੀ ਦੀ ਪਰਵਾਹ ਨਾ ਕਰੀਏ, ਕਿਉਂਕਿ ਅਸੀਂ ਤਾਂ ਸਿਰਫ ਕਹਿ ਲਓ ਵੀ 15 ਮਿੰਟ, ਅੱਧੇ ਘੰਟੇ ਦੀ, ਘੰਟੇ ਦੀ ਗਰਮੀ ਝੱਲਣੀ ਹੈ, ਪਰ ਸਾਰੇ ਦੇਸ਼ ਵਾਸੀ ਇਸ ਗੱਲ ਦਾ ਧਿਆਨ ਰੱਖਣ ਕਿ ਵੋਟ ਦਾ ਹੱਕ ਦਿਵਾਉਣ ਦੀ ਖਾਤਰ ਕਈ ਮਾਵਾਂ ਨੇ ਆਪਣੇ ਪੁੱਤ ਜਿਹੜੇ ਆ ਉਹ ਗਵਾਏ ਨੇ। ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਵਰਗੇ ਕਿੰਨੇ ਇੱਦਾਂ ਦੇ ਨੌਜਵਾਨ ਨੇ ਜਿਹੜੇ ਕਹਿ ਲਓ ਵੀ ਫਾਂਸੀਆਂ 'ਤੇ ਚੜ੍ਹੇ ਆ, ਸਿਰਫ ਵੀ ਦੇਸ਼ ਆਜ਼ਾਦ ਕਰਵਾਉਣਾ ਅਤੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਜਿਹੜਾ ਉਹ ਲੈ ਕੇ ਆਉਣਾ। ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਖਾਤਰ ਮੈਂ ਕਹੂੰਗਾ ਕਿ ਵੱਡੀ ਤੋਂ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਨਿਕਲ ਕੇ ਉਹ ਵੋਟ ਕਰਨ।
ਮੀਤ ਜੀ, ਅੱਜ ਕੀ ਕਹਿਣਾ ਚਾਹੋਗੇ? ਬਾਕੀ ਵੀ ਵਿਰੋਧੀ ਪਾਰਟੀਆਂ 'ਚ ਸਾਰੇ ਦੇ ਸਾਰਿਆਂ ਨੇ ਪ੍ਰਚਾਰ ਕੀਤਾ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕੱਲਾ ਕੱਲਾ ਮੀਤ ਹੇਰ ਹੈ ਜਿਹੜਾ ਅੱਜ ਸੰਗਰੂਰ 'ਚ ਵੋਟ ਪਾ ਰਿਹਾ। ਬਾਕੀ ਮੇਰਾ ਤੁਸੀਂ ਦੇਖੋ ਵੀ ਬਰਨਾਲੇ 83 ਨੰਬਰ ਪੋਲਿੰਗ ਏਜੰਟ ਹੈ। ਜਿੰਨੇ ਉਮੀਦਵਾਰ ਨੇ ਦੱਸਣ ਭਾਈ ਆਪਦਾ ਸੰਗਰੂਰ 'ਚ ਉਹਨਾਂ ਦਾ ਪੋਲਿੰਗ ਸਟੇਸ਼ਨ ਜਿਹੜਾ ਕਿੱਥੇ ਆ। ਮੇਰਾ 83 ਨੰਬਰ ਆ ਬਰਨਾਲੇ SD college 'ਚ। ਬਹੁਤੇ ਤਾਂ ਜਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੇ ਆ ਉਮੀਦਵਾਰ, ਅੱਜ ਖੁਦ ਵੀ ਉਹਨਾਂ ਨੇ ਵੋਟ ਕਾਸਟ ਨਹੀਂ ਕਰਨੀ, ਕਿਉਂਕਿ 250-250 ਕਿਲੋਮੀਟਰ ਮੈਨੂੰ ਲੱਗਦਾ ਹੋ ਸਕਦਾ ਜਾਣ ਹੀ ਨਾ, ਹਨਾ। ਤੇ ਲੋਕਾਂ ਨੂੰ ਅਪੀਲ ਕਰ ਰਹੇ ਆ ਵੀ ਜੀ ਵੋਟ ਪਾਓ। ਸੋ ਆਪਦੀ ਵੋਟ ਮੈਨੂੰ ਲੱਗਦਾ ਵੀ ਉਹਨਾਂ ਨੇ ਪਾਉਣੀ ਨਹੀਂ, ਹਨਾ।
ਆਪਦੀ ਵੋਟ ਪਾਉਂਦੇ ਨਹੀਂ, ਪਾਉਣੀ ਨਹੀਂ।
ਤੇ ਉਹ ਮੈਂ ਇਹੀ ਉਹੀ ਕਹਿਣਾ ਵੀ ਭਾਈ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ।
ਮੀਤ ਜੀ, ਤੁਹਾਨੂੰ ਹਲਕੇ 'ਚ ਹਮੇਸ਼ਾ ਪਿਆਰ ਮਿਲਿਆ ਹੈ, ਅੱਜ ਕੀ ਉਮੀਦ ਕਰਦੇ ਹੋ, ਕਿਸ ਤਰੀਕੇ ਦਾ ਰੁਝਾਨ ਜਿਹੜਾ ਰਹੇਗਾ ਪੂਰਾ ਦਿਨ ਅੱਜ?
ਦੇਖੋ, ਇਹ ਚਲੋ ਮੈਂ ਤਾਂ ਅੱਗੇ ਵੀ ਬੜੇ ਵਾਰੀ ਕਹਿ ਚੁੱਕਿਆ ਕਿ ਵਨ ਸਾਈਡਡ ਜਿੱਤ ਹੈ ਜਿਹੜੀ ਸੰਗਰੂਰ ਤੋਂ ਉਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਦਰਜ ਕਰੂਗੀ।
ਮੈਂ ਥੋੜਾ ਨੀਵਾਂ ਕਰ।
ਪਾਰਟੀ ਵਰਕਰ ਅੱਜ ਪੂਰੀ ਗਰਮੀ 'ਚ ਵੀ ਸਾਰੇ ਬੂਥ ਲਗਾਏ ਹੋਏ ਨੇ, ਤੁਸੀਂ ਤੁਹਾਡੇ ਵੱਲੋਂ ਵੀ ਉਹਨਾਂ ਨੂੰ ਕੋਈ ਮਤਲਬ ਕਿ ਖਾਸ ਬੰਦੋਬਸਤ?
ਮੈਂ ਅੱਗੇ ਵੀ ਬੜੇ ਵਾਰੀ ਇੰਟਰਵਿਊਜ਼ ਦੇ ਵਿੱਚ, ਭਾਸ਼ਣਾਂ 'ਚ ਕਹਿੰਦਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਹੈ ਇਹ ਸਰਪੰਚੀ ਵਾਂਗੂ, MC ਦੀਆਂ ਇਲੈਕਸ਼ਨਾਂ ਵਾਂਗੂ ਲੜਨੀ ਹੈ, ਕਿਉਂਕਿ ਉਹ ਕਹਿੰਦੇ ਨੇ ਵੀ ਦੁੱਧ ਦਾ ਮੱਚਾ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ।
ਉਤਸ਼ਾਹਿਤ ਕੀਤਾ ਜਾਵੇ।
ਪਿਛਲੀ ਵਾਰੀ ਥੋੜ੍ਹੀ ਜਿਹੀ ਕਹਿ ਲਓ ਵੀ ਸਾਡੇ ਵੱਲੋਂ ਕੱਚ ਰਹਿ ਗਈ ਸੀ, ਜ਼ੋਰ ਨਹੀਂ ਲਾਇਆ ਤੇ ਬੜੇ 1% ਦੇ ਫਰਕ 'ਤੇ ਸਿਰਫ ਇਲੈਕਸ਼ਨ ਜਿਹੜੀ ਰਹਿ ਗਈ। ਹੁਣ ਤੁਸੀਂ ਦੇਖੋ ਵੀ 5 ਵਜੇ ਸਾਡੇ ਜਿਹੜੇ ਬੰਦੇ ਆ ਉਹ ਆਏ ਬੈਠੇ ਸੀ, ਜ਼ੋਰ ਲੱਗਿਆ ਹੋਇਆ ਪੂਰਾ ਤੇ ਰਿਕਾਰਡ ਤੋੜ ਮੈਨੂੰ ਲੱਗਦਾ ਵੀ ਵੋਟ ਪੋਲ ਵੀ ਜਿਹੜੀ ਹੈ ਇਸ ਵਾਰੀ ਸੰਗਰੂਰ ਦੇ ਵਿੱਚ ਉਹ।
ਮੈਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਮੀਤ ਹੇਅਰ ਅੱਜ ਪਹਿਲੀ ਲੋਕ ਸਭਾ ਚੋਣਾਂ ਵਿੱਚ ਅੱਜ ਮੈਦਾਨ 'ਚ ਉਤਰੇ, ਪਹਿਲਾਂ ਦੋ ਵਾਰ ਵਿਧਾਨ ਸਭਾ ਜਿੱਤ ਚੁੱਕੇ ਨੇ?
ਹਾਂਜੀ, ਅੱਛਾ ਹੀ ਹੈ। ਰਿਸਪੌਂਸ ਵੀ ਸਾਰੇ ਲੋਕਾਂ ਦਾ ਇੱਥੇ ਆ ਕੇ ਅੱਛਾ ਹੀ ਲੱਗ ਰਿਹਾ ਹੈ। ਵਧੀਆ ਹੀ ਹੋਏਗਾ ਜੋ ਹੋਏਗਾ।
ਕਿਸ ਤਰ੍ਹਾਂ ਮਤਲਬ ਕਿ ਉਹਨਾਂ ਨੇ ਦੇਖਿਆ ਕਿ ਇਸ ਵਾਰ ਜਿਵੇਂ ਚੋਣ ਕੰਪੇਨ ਕਰਦੇ ਰਹੇ, ਸਵੇਰ ਤੋਂ ਸ਼ਾਮ ਤੱਕ ਜਾਂਦੇ ਰਹੇ?
ਹਾਂਜੀ, ਪੂਰੇ ਦਿਨ ਹੈਕਟਿਕ ਹੁੰਦਾ ਸੀ ਜੀ। ਮੈਂ ਪਹਿਲੀ ਵਾਰ ਦੇਖਾ ਇੰਨਾ ਜ਼ਿਆਦਾ ਇੱਥੇ ਆ ਕੇ ਕਿ ਮੈਂ ਕਿਉਂਕਿ ਡਿਫਰੈਂਟ ਬੈਕਗਰਾਉਂਡ ਤੋਂ ਬਿਲੋਂਗ ਕਰਦੀ ਸੀ, ਇੱਥੇ ਆ ਕੇ ਪੋਲਿਟਿਕਸ 'ਚ ਆ ਕੇ ਪਤਾ ਲੱਗਦਾ ਹੈ ਕਿ ਕਿੰਨਾ ਮਿਹਨਤ ਹੁੰਦੀ ਹੈ, ਕਿੰਨੇ ਦਿਨ ਰਾਤ ਕਰਨੇ ਪੈਂਦੇ ਨੇ ਇੱਥੇ ਆ ਕੇ ਬਸ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਅੱਜ ਜਿਵੇਂ ਗਰਮੀ ਵੀ ਹੈ ਤੇ ਅੱਜ VOTING ਨੂੰ ਲੈ ਕੇ?
ਬਸ ਅੱਜ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗੀ ਕਿ ਬਸ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਤੁਸੀਂ ਆਓ, ਤੁਸੀਂ ਇਹਨਾਂ ਨੂੰ ਵੋਟ ਪਾਓ।
ਕਿੰਨੀ ਕੁ ਤੁਸੀਂ ਮਤਲਬ ਕਿ ਫਾਈਟ ਮੰਨਦੇ ਹੋ ਮੀਤ ਜੀ ਦੀ?
ਨਹੀਂ ਜੀ, ਪੋਜ਼ਿਟਿਵ ਹੀ ਹੈ, ਜਿਹੜਾ ਹੈ ਪੋਜ਼ਿਟਿਵ ਹੀ ਹੋਊਗਾ। ਹਾਂਜੀ।
ਸੁਨਾਮ ਤੋਂ ਵਿਧਾਇਕ ਤੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥ ਤੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ VOTING ਕੀਤੀ ਗਈ ਹੈ।
ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ 2 ਸਾਲ ਦੇ ਕੰਮਾਂ ਦੇ ਉੱਪਰ ਪੰਜਾਬ ਦੇ ਲੋਕ ਮੋਹਰ ਲਾਉਣ ਜਾ ਰਹੇ ਨੇ, ਇੱਕ ਬਹੁਤ ਵੱਡਾ ਮੈਂਡੇਟ, ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਮਿਲਣ ਜਾ ਰਿਹਾ। ਔਰ ਖਾਸ ਤੌਰ ਤੇ ਸੰਗਰੂਰ ਲੋਕ ਸਭਾ ਦੀ ਗੱਲ ਕਰੀਏ, ਸੁਨਾਮ ਹਲਕੇ ਦੀ ਗੱਲ ਕਰੀਏ, ਮੈਂ ਸਮਝਦਾ ਕਿ ਜਿਹੋ ਜਿਹਾ ਸੁਨਾਮ ਔਰ ਸੰਗਰੂਰ ਸੁਨਾਮ ਔਰ ਸੰਗਰੂਰ ਦੇ ਵੋਟਰ ਭਰਾਵਾਂ ਨੇ 2014 ਦੇ ਵਿੱਚ, ਫਿਰ 19 ਦੇ ਵਿੱਚ ਮਾਨ ਸਾਹਿਬ ਨੂੰ ਔਰ 2022 ਦੀਆਂ ਚੋਣਾਂ ਦੇ ਵਿੱਚ ਜਿਹੋ ਜਿਹਾ ਫਤਵਾ 9 ਦੇ 9 ਅਸੈਂਬਲੀ ਹਲਕੇ ਦਿੱਤਾ ਸੀ, ਉਹੋ ਜਿਹਾ ਹੀ ਰੁਝਾਨ ਔਰ ਫਤਵੇ ਜਿਹੜਾ ਉਹ ਇਸ ਵਾਰ ਵੀ ਆਉਣ ਜਾ ਰਿਹਾ।
ਉਹਨਾਂ ਦੇ ਫੇਸ ਅੱਗੇ ਆਈ ਯਾਰ।
ਤੋਂ ਇੰਪੋਰਟੈਂਟ ਸ਼ਾਂਤੀ ਦੇ ਨਾਲ VOTING ਕਰਨਾ ਹੈ, ਪਰ ਜਿਹੜੀ ਜੋ ਸਮਾਜਿਕ ਸਾਂਝਾਂ ਨੇ ਆਪਣੀਆਂ, ਉਹਨਾਂ ਨੂੰ ਮਜ਼ਬੂਤ ਰੱਖਣਾ ਹੈ। ਬੜੇ ਪੀਸਫੁਲ ਸ਼ਾਂਤਮਈ ਤਰੀਕੇ ਦੇ ਨਾਲ VOTING ਕਰ। ਮਤਦਾਨ ਦਾ ਮਤਲਬ ਹੁੰਦਾ ਜੋ ਜੋ ਤੁਹਾਡੇ ਮਨ ਦੇ ਵਿੱਚ ਹੈ, ਤੁਸੀਂ ਉਹ ਅੰਦਰ ਜਾ ਕੇ ਚੁੱਪ ਕਰਕੇ ਪਾ ਕੇ, ਕਿਸੇ ਨਾਲ ਕੋਈ ਲੜਨ ਦੀ ਭਿੜਨ ਦੀ ਲੋੜ ਨਹੀਂ। ਆਪਾਂ ਸਮਾਜਿਕ ਤੰਦਾਂ ਨੇ ਜਿਹੜੀਆਂ, ਉਹਨਾਂ ਨੂੰ ਤਾਰ-ਤਾਰ ਨਹੀਂ ਹੋਣ ਦੇਣਾ। ਸਾਰਿਆਂ ਨੂੰ ਅਪੀਲ ਹੈ ਮੇਰੀ, ਸਾਰੇ ਵਰਕਰਾਂ ਨੂੰ, ਲੋਕਾਂ ਨੂੰ, ਵੋਟਰਾਂ ਨੂੰ ਕਿ ਬੜੇ ਪਿਆਰ ਦੇ ਨਾਲ VOTING ਦਾ ਇਸਤੇਮਾਲ ਜਿਹੜਾ ਉਹ ਕਰੋ।
ਕਿਹੜੇ ਰਾਸ਼ਟਰੀ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਲੱਗਦਾ ਇਸ ਵਾਰ ਜਿਹੜੀ VOTING ਹੋਈ ਹੈ ਪੰਜਾਬ ਦੇ ਵਿੱਚ?
ਨਹੀਂ, ਦੇਖੋ, ਰਾਸ਼ਟਰੀ ਮੁੱਦੇ ਤਾਂ ਜਿਹੜੇ ਜਿਸ ਤਰੀਕੇ ਦੇ ਨਾਲ ਸਭ ਤੋਂ ਵੱਡਾ ਰਾਸ਼ਟਰ ਇਹ ਅਧਿਕਾਰ ਕਿਹਨੇ ਦਿੱਤਾ? ਕਨਸਟੀਟਿਊਸ਼ਨ ਨੇ, ਸੰਵਿਧਾਨ ਨੇ, ਤੇ ਸੰਵਿਧਾਨ ਹੀ ਅੱਜ ਖਤਰੇ ਦੇ ਵਿੱਚ ਪਾਇਆ ਪਿਆ। ਨੰਬਰ 1, ਜੇ ਸੰਵਿਧਾਨ ਹੀ ਨਾ ਰਿਹਾ ਤੇ ਦੇਸ਼ ਕਿੱਥੋਂ ਰਹੂਗਾ? ਜੇ ਦੇਸ਼ ਹੀ ਨਾ ਰਿਹਾ ਤੇ ਫਿਰ ਆਪਾਂ ਲੋਕ ਤਾਂ ਉਹੀ ਜੋ ਅੰਗਰੇਜ਼ਾਂ ਦੇ ਸਮੇਂ ਸੀਗਾ, ਉਹੀ ਕੁਝ ਫੇਰ ਹੋ ਜਾਣਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਤਾਂ ਹੈ ਨੈਸ਼ਨਲ, ਸਿਰਫ ਮੇਨ ਸਭ ਤੋਂ ਵੱਡਾ ਇਹੀ ਇੱਕ ਇਸ਼ੂ ਹੈ ਕਿ ਡੈਮੋਕ੍ਰੇਸੀ ਨੂੰ ਬਣਾਉਣਾ, ਕਨਸਟੀਟਿਊਸ਼ਨ ਨੂੰ ਬਚਾਉਣਾ, ਲੋਕਤੰਤਰ ਨੂੰ ਬਚਾਉਣਾ। ਦੂਜਾ ਜੋ ਪੰਜਾਬ ਦੇ ਮੁੱਦੇ ਨੇ, ਅੱਜ 2 ਸਾਲਾਂ ਦੇ ਵਿੱਚ ਜਿਹੋ ਜਿਹੇ ਕੰਮ ਭਗਵੰਤ ਮਾਨ ਸਰਕਾਰ ਨੇ ਕੀਤੇ ਨੇ, ਉਹਨਾਂ ਦੇ ਉੱਪਰ ਫਤਵਾ ਜਿਹੜਾ ਉਹ ਅਸੀਂ ਲੋਕਾਂ ਕੋਲ। ਮੇਰੀਆਂ ਰੈਲੀ ਸਪੀਚਾਂ ਸੁਣੇ, ਮੈਂ ਇੱਕੋ ਹੀ ਗੱਲ ਕਹੀ ਹੈ ਕਿ ਭਾਈ ਕੰਮ ਪਿਆਰ ਹੋਣਾ ਚਾਹੀਦਾ, ਚੰਮ ਨਹੀਂ ਪਿਆਰ ਹੋਣਾ ਚਾਹੀਦਾ। ਮੈਂ ਅੱਜ ਵੀ VOTING ਹੋ ਰਹੀ ਹੈ, ਗੱਲ ਕਰ ਨਹੀਂ ਸਕਦੇ, ਪਰ ਫਿਰ ਵੀ ਬੜੇ ਬੜੇ ਹੌਸਲੇ ਨਾਲ, ਬੜੇ ਵਿਸ਼ਵਾਸ ਨਾਲ ਮੈਂ ਕਹਿ ਸਕਦਾ ਕਿ ਅੱਜ ਵੀ ਪੰਜਾਬ ਦੇ ਲੋਕ ਕੰਮਾਂ ਦੀ ਜਦੋਂ ਗੱਲ ਕਰਨਗੇ, ਕੰਮਾਂ ਦਾ ਮੁਕਾਬਲਾ ਇਹਨਾਂ 2 ਸਾਲ ਦੇ ਕੰਮਾਂ ਦਾ ਪਿਛਲੇ 70 ਸਾਲ ਦੇ ਨਾਲ ਮੁਕਾਬਲਾ ਕਰਨਗੇ ਤੇ 13 ਦੀਆਂ 13 ਸੀਟਾਂ ਆਉਣਗੀਆਂ। ਬਾਕੀ ਕਿਹੜੇ ਹਲਕੇ ਦੇ ਲੋਕ ਕਿੰਨੇ ਕੰਮਾਂ ਦੀ ਕਦਰ ਪਾਉਂਦੇ ਨੇ, ਕਿੰਨੀ ਨਹੀਂ ਪਾਉਂਦੇ, ਘੱਟ ਪਾਉਂਦੇ ਨੇ, ਵੱਧ ਪਾਉਂਦੇ ਨੇ, ਜਾਂ ਕੋਈ ਹੋਰ ਮੁੱਦੇ ਉਹਨਾਂ ਦੇ ਕਿਸੇ ਹੋਰ ਚੀਜ਼ ਉੱਪਰ ਭਾਰੂ ਰਹਿ ਜਾਂਦੇ ਨੇ, ਇਹ ਤਾਂ ਹੁਣ ਥੋੜ੍ਹੇ ਜਿਹੇ ਘੰਟੇ ਰਹਿ ਗਏ, 4 ਤਰੀਕ ਨੂੰ ਪਤਾ ਹੀ ਲੱਗ ਜਾਣਾ ਤੁਹਾਨੂੰ ਸਾਰਿਆਂ ਨੂੰ।
ਮਾਤਾ ਜੀ, ਇੱਕ ਵਾਰ ਤੁਸੀਂ ਜੀ।
ਜ਼ਰੂਰ ਮਿਲੂਗਾ ਜੀ, ਫਤਵਾ ਵੀ ਜ਼ਰੂਰ ਮਿਲੂਗਾ, ਪਰ ਮੈਂ ਤਾਂ ਇਹੀ ਕਹੂੰਗੀ, ਪਰਮਾਤਮਾ ਨੇ ਇਨਸਾਨ ਨੂੰ ਮਤ ਦੇ ਕੇ ਭੇਜਿਆ, ਆਪਣਾ ਆਪਣਾ ਮਤ ਸਭ ਨੂੰ ਵਰਤਣਾ ਚਾਹੀਦਾ ਔਰ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ।
ਪੰਜਵੀਂ ਵਾਰ ਸਾਂਸਦ ਬਣਨ ਦੀ ਦੌੜ ਦੇ ਵਿੱਚ ਦੌੜ ਰਹੇ ਮਹਾਰਾਣੀ ਪਰਨੀਤ ਕੌਰ ਵੀ ਆਪ VOTING ਤੋਂ ਪਹਿਲਾਂ ਸ਼੍ਰੀ ਮਾਤਾ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਅੱਜ ਅਰਦਾਸ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਵੋਟ ਪਾਈ ਗਈ ਹੈ। ਵਿਧਾਇਕ ਦਿਆਲਪੁਰਾ ਦੇ ਵੱਲੋਂ ਵੀ ਆਪਣੇ ਪਰਿਵਾਰ ਦੇ ਨਾਲ ਆਪਣੇ ਜੱਦੀ ਪਿੰਡ ਦਿਆਲਪੁਰਾ ਦੇ ਵਿੱਚ ਵੋਟ ਕੀਤੀ ਗਈ ਹੈ ਤੇ ਉਸ ਦੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ।
ਹਾਂਜੀ ਵਿਧਾਇਕ ਜੀ, ਅੱਜ 1 ਜੂਨ ਹੈ, ਇਹ ਵੋਟਾਂ ਦਾ ਦਿਨ ਹੈ, ਤੁਸੀਂ ਪਹੁੰਚੇ ਹੋਏ ਵੋਟ ਪਾਉਣ, ਕੀ ਕਹਿਣਾ?
ਹਾਂਜੀ, ਜਿਵੇਂ ਸਾਰੇ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ, ਉਵੇਂ ਮੇਰੀ ਜ਼ਿੰਮੇਵਾਰੀ ਵੋਟ ਪਾਉਣ ਦੀ। ਮੈਂ ਆਪਣੀ ਜ਼ਿੰਮੇਵਾਰੀ ਨਿਭਾ ਕੇ ਆਇਆ ਤੇ ਵੋਟ ਪਾ ਕੇ ਆਇਆ ਹੁਣ ਆਪਣੇ ਪਿੰਡ ਦਿਆਲਪੁਰ ਦੇ ਵਿੱਚ।
ਲੋਕਾਂ 'ਚ ਕੀ ਉਤਸ਼ਾਹ ਦੇਖਿਆ ਜਾ ਰਿਹਾ?
ਦੇਖੋ, ਅੱਜ ਬੜੇ ਭਾਰੀ ਉਤਸ਼ਾਹ ਨਾਲ ਮੈਂ ਪਿੰਡਾਂ 'ਚ ਗੱਲ ਕੀਤੀ ਹੈ, ਮਤਲਬ 7 ਵਜੇ ਦਾ ਟਾਈਮ ਸੀ ਅਤੇ ਲੋਕ 6 ਵਜੇ ਵੀ ਕਈ ਪਿੰਡਾਂ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਏ। ਕਾਰਨ ਕੀ? ਕਾਰਨ ਇਹ ਆ ਜਾਂਦਾ ਵੀ ਗਰਮੀ ਵਾਲੀ ਗੱਲ ਕਰਨੀ ਜੋ ਵੀ ਹੈ ਨਾ, ਅਤੇ ਉਤਸ਼ਾਹ ਲੋਕਾਂ 'ਚ ਬਹੁਤ ਆ।
ਜਿਵੇਂ ਕਿ ਸ਼ਰਾਬ ਦੇਖਣ ਨੂੰ ਮਿਲੀ ਸੀ ਕਿ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਪੁਰਾਣੇ ਸਮੇਂ 'ਚ ਜੀਪੀ ਜੀ ਕਾਂਗਰਸ 'ਚ ਹੁੰਦੇ ਸੀ, ਜਿਹਦੇ ਦਿਖਾਏ ਜਾ ਰਹੇ ਸੀ ਕਿ ਅਮਰ ਸਿੰਘ ਵੋਟਾਂ ਮੰਗ ਰਹੇ ਸੀ। ਸ਼ਰਾਰਤ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਆਪੇ ਦੇਖ ਲਓ ਵੀ ਸ਼ਰਾਰਤ ਕਰਨ ਦੀ ਲੋੜ ਕਿਹਨੂੰ ਪਈ। ਸ਼ਰਾਰਤ ਹਮੇਸ਼ਾ ਉਹੀ ਕਰਦਾ ਹੁੰਦਾ ਜੋ ਹਾਰਦਾ ਹੁੰਦਾ। ਜੇ ਕੰਮ ਕੀਤੇ ਹੁੰਦੇ ਤਾਂ ਸ਼ਾਇਦ ਅੱਜ ਸ਼ਰਾਰਤਾਂ ਨਾ ਕਰਨੀਆਂ ਪੈਂਦੀਆਂ। ਜੋ ਹਾਲਾਤ ਦੇਖੇ ਨੇ ਪਿਛਲੇ ਦਿਨਾਂ 'ਚ ਆਪਾਂ ਦੇਖੀਏ ਵੀ ਸ਼ਰਾਬ ਵੰਡੀ ਆ, ਜੋ ਕੁਛ ਵੀ ਆ। ਜੇ ਅਸੀਂ ਹਲਕੇ 'ਚ ਵੋਟ ਮੰਗੀਏ ਤਾਂ ਕੰਮਾਂ ਦੇ ਆਧਾਰ 'ਤੇ ਮੰਗੀ ਆ, ਸਾਨੂੰ ਕੋਈ ਸ਼ਰਾਰਤਾਂ ਕਰਨ ਦੀ ਲੋੜ ਨਹੀਂ ਕਿ ਕੰਮ ਗਿਣਾਏ ਨਹੀਂ। ਅਤੇ ਇਹੋ ਜਿਹੀ ਸ਼ਰਾਰਤ ਆਪਣੇ ਲੁਧਿਆਣਾ ਸ਼ਹਿਰ 'ਚ ਵੀ ਹੋਈ ਆ, ਠੀਕ ਹੈ। ਸਿਰਫ ਸ਼ਰਾਰਤਾਂ ਉਹੀ ਕਰਨਗੇ ਜਿਹਨਾਂ ਨੂੰ ਡਰ ਹੁੰਦਾ ਹਾਰਨ ਦਾ।
ਇਹ ਜਿਵੇਂ ਕਿ ਸਭ ਤੋਂ ਬੜੀ ਚੁਣੌਤੀ ਇਸ ਵਾਰ ਐਮਪੀ ਅਮਰ ਸਿੰਘ ਨੇ ਜੋ ਦੂਸਰੀ ਵਾਰ ਵੋਟਾਂ 'ਚ ਖੜ੍ਹੇ ਨੇ, ਇਹਨਾਂ ਦਾ ਕਹਿਣਾ ਸੀ ਬਹੁਤ ਕੰਮ ਕੀਤੇ ਨੇ। ਕਿਵੇਂ ਦੇਖਦੇ ਹੋ ਜੀਪੀ ਜੀ ਕਿਵੇਂ ਲੀਡਰ ਨਾਲ ਕਿੰਨੀ ਜਿੱਤ?
ਇਹ ਬਹੁਤ ਕੰਮ ਤਾਂ ਆਪਾਂ ਸਾਰੇ ਜਾਣਦੇ ਹਾਂ ਵੀ 3.5 ਸਾਲ ਤਾਂ ਦਿਖੇ ਨਹੀਂ। ਪੁੱਤਰ ਮੋਹ ਦੇ ਵਿੱਚ ਜਿੰਨਾ ਵੀ ਪੈਸਾ ਸੀਗਾ ਸਾਰਾ ਰਾਏਕੋਟ 'ਚ ਦਿੱਤਾ ਉਹਨੇ। ਬਾਕੀ ਦੇ ਜਿਹੜੇ 8 ਹਲਕੇ ਨੇ ਉਹਨਾਂ ਵੱਲ ਝਾਕਿਆ ਵੀ ਨਹੀਂ। ਜਿਹੜਾ ਪੁੱਤਰ ਮੋਹ ਦੇ ਵਿੱਚ ਬਾਕੀ ਹਲਕੇ ਨੂੰ ਅਣਗੌਲਿਆ ਕੀਤਾ। ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਆਪਾਂ ਗੱਲ ਕਰੀਏ ਫਤਿਹਗੜ੍ਹ ਦੀ ਸੀਟ ਦੇ ਉੱਪਰ, ਤਾਂ ਫਤਿਹਗੜ੍ਹ ਦੇ ਲੋਕ ਸਭਾ ਦੀ ਸੀਟ ਵਾਲੇ ਸਾਰੇ ਲੋਕ ਅੱਜ ਉਹਨੂੰ ਜਵਾਬ ਦੇਣਗੇ ਜਿਹੜਾ ਕੁਛ ਵੀ ਉਹਨੇ ਬਾਕੀ ਹਲਕਿਆਂ ਦੇ ਨਾਲ ਕੀਤਾ।